ਉਹ ਇੱਥੋਂ ਕਿੰਨੇ ਬੰਦੇ ਭੱਜੇ ਸੀਗੇ ਤੁਹਾਡੇ?
ਸਰ, ਉਹ ਗਿਆਰਾਂ ਸੀਗੇ ਸਰ, ਦੋ ਵਾਪਸ ਇੱਥੇ ਆ ਗਏ ਸੀ, ਬਾਕੀ ਉਹਨਾਂ ਨੇ ਪਕੜ ਲਏ ਸੀਗੇ ਬਾਅਦ 'ਚ। ਦੋ ਦੋ ਜੱਜ ਸਾਹਿਬ ਦੇ ਆਰਡਰ ਨਾਲ ਵਾਪਸ ਇੱਧਰ ਹੀ ਆ ਗਏ ਸੀਗੇ।
ਨਹੀਂ, ਉਹ ਪਕੜੇ ਤਾਂ ਜਾ
ਸਰ, ਇਸ ਤਰ੍ਹਾਂ ਦੀ ਨਾ ਗ੍ਰਿਲ ਹੈ, ਉਹਨੂੰ ਤੋੜ ਲੈਂਦੇ ਆ ਕਿਉਂਕਿ ਆਪਣੇ ਇੰਨੀਆਂ ਮਜ਼ਬੂਤ ਨਹੀਂ ਹੈ।
ਨਹੀਂ, ਉਹ ਤਾਂ ਤਾਂ ਕੁਛ ਵੀ ਨਹੀਂ ਹੈਗਾ।
ਪੰਜ ਛੇ ਜਣੇ ਸਰ ਰਲ ਕੇ।
ਅਸੀਂ ਵੈਲਡ ਕਰਾਤੀਆਂ ਸਰ ਉਹਨਾਂ।
ਤੇ ਜਿਹੜੇ ਜਿਹੜੇ ਐਨ ਡੀ ਪੀ ਐਸ ਵਾਲੇ, ਉਹਨਾਂ ਨੂੰ ਅਲੱਗ ਰੱਖੋ ਉਹਨਾਂ ਦੀ।
ਹਾਂਜੀ।
It should be more like a jail, it should be more like a jail. ਉੱਥੋਂ ਗ੍ਰੈਜੂਅਲੀ ਜਿਹੜਾ ਤੁਸੀਂ ਤੁਸੀਂ ਕਰਦੇ ਹੋ ਨਾ ਸਾਈਕੋ ਐਨਾਲਿਸਿਸ ਕਰਕੇ, ਜਿਹੜਾ ਤੁਹਾਨੂੰ ਲੱਗਦਾ ਕਿ ਬੰਦਾ ਸੇਫ ਹੈ, ਇਹਦਾ ਕ੍ਰਿਮੀਨਲ ਰਿਕਾਰਡ ਨਹੀਂ ਹੈ ਔਰ he is following your instructions, there is a good behaviour for one or two weeks, then he can be mixed with ਜਿਹੜੇ ਨਾਨ ਐਨ ਡੀ ਪੀ ਐਸ ਉਹਨਾਂ ਦੇ ਨਾਲ। Otherwise they should be separate. ਇਕੱਠੇ ਆ ਨਾ ਸਾਰੇ?
ਹਾਂਜੀ।
ਇਕੱਠੇ।
ਤਾਂ ਕੰਮ ਕਰ ਰਹੇ ਜੀ, ਅਕਾਊਂਟੈਂਟ ਦੀ ਜੋਬ ਕਰ ਰਿਹਾ, ਚਾਲੀ ਹਜ਼ਾਰ ਤਨਖਾਹ ਲੈ ਰਹੇ ਜੀ।
ਅੱਛਾ ਅੱਛਾ, ਤੂੰ ਐਨ ਡੀ ਪੀ ਐਸ ਚ ਆਇਆ ਇੱਥੇ,
ਮੈਂ ਤਾਂ ਕਾਲਜ ਪੜ੍ਹ ਰਿਹਾ, ਬੀਏ ਕਰ ਰਿਹਾ ਜੀ।
ਹਾਂਜੀ।
ਫਿਰ ਤੇਰੇ ਕੋਲ ਨਸ਼ਾ ਫੜਿਆ ਗਿਆ ਨਾ ਤੇਰੇ ਕੋਲੋਂ, ਤੈਨੂੰ ਜ਼ੀਰੋ ਤੋਂ ਹੀਰੋ ਬਣਾ ਦਾਂਗੇ ਤੈਨੂੰ, ਠੀਕ ਹੈ ਜੀ। ਤੂੰ ਚਾਲੀ ਹਜ਼ਾਰ ਰੁਪਏ ਲੈਣਾ ਹੈ ਤੇ ਤੂੰ ਤੈਨੂੰ ਇੱਥੇ ਅਸੀਂ ਲੈਕਚਰ ਦੇਣ ਲਈ ਬੁਲਾਇਆ ਕਰ।
ਹਾਂਜੀ ਹਾਂਜੀ। ਸਰ, ਮੇਰੀ ਲੋਨ ਦੀ ਕਿਸ਼ਤਾਂ ਚੱਲਦੀਆਂ ਜੀ, ਉਹ ਵੀ ਭਰਨੀਆਂ। ਮੈਂ ਘਰ ਦਾ ਸਾਰਾ ਖਰਚਾ ਮੇਰੇ 'ਤੇ ਹੈ ਜੀ।
ਫਿਰ ਤੂੰ ਹੁਣ ਐਨ ਡੀ ਪੀ ਐਸ ਇੱਥੇ ਆਇਆ ਕਰਕੇ ਉਹਦੇ 'ਚ ਉਹਦਾ ਕਾਨੂੰਨ ਤਾਂ ਫੋਲੋ ਕਰਨਾ ਪਏਗਾ।
ਉੱਪਰੋਂ ਮੈਨੂੰ ਵਿਆਜ ਪੈ ਰਿਹਾ ਜੀ।
ਸੁਣ ਲਓ ਮੇਰੀ ਗੱਲ, ਮੇਰੀ ਗੱਲ ਸੁਣ ਲੈ। ਤੂੰ ਹੁਣ ਜੇਲ੍ਹ ਜਾਣਾ ਸੀ, ਅਸੀਂ ਤੁਹਾਨੂੰ ਜੇਲ੍ਹ ਨਾ ਭੇਜ ਕੇ ਅਸੀਂ ਤੁਹਾਨੂੰ ਹਸਪਤਾਲ 'ਚ ਭੇਜ ਰਹੇ ਹਾਂ, ਤੁਹਾਨੂੰ ਇੱਕ ਮੌਕਾ ਦੇ ਰਹੇ ਹਾਂ। ਤੁਹਾਡੇ ਬੰਦੇ ਇੱਥੋਂ ਭੱਜੇ ਆ ਪਹਿਲਾਂ ਨਾ ਜੀ। ਹੁਣ ਜਿਹੜਾ ਬੰਦਾ ਤੁਸੀਂ ਜੇ ਤੁਸੀਂ ਗਲਤ ਸੰਗਤ ਦੇ ਵਿੱਚ ਹੋਵੋਗੇ, ਜੇ ਤੁਸੀਂ ਗਲਤ ਬੰਦਿਆਂ ਨਾਲ ਫੜੇ ਜਾਂਦੇ ਹੋ, ਕਿਸੇ ਦੀ ਜ਼ਮਾਨਤ ਦਿੰਦੇ ਹੋ, ਪੁਸ਼ਤ ਪਨਾਹੀ ਕਰਦੇ ਹੋ, ਇਹ ਸਾਰੇ ਗੁਨਾਹ ਹੈ ਜੀ ਇਹਦੇ ਵਿੱਚ। ਤੁਸੀਂ ਆਪਣਾ ਕਰਕੇ ਨਸ਼ਾ ਛੱਡ ਦੇ ਇੱਥੋਂ। ਜਦੋਂ ਤੂੰ ਨਸ਼ਾ ਛੱਡਤਾ ਜਿੱਦਣ, ਤੈਨੂੰ ਅਸੀਂ ਘਰ ਭੇਜ ਦਾਂਗੇ, ਤੈਨੂੰ ਹਫ਼ਤੇ 'ਚ ਇੱਕ ਦਿਨ ਆਉਣਾ ਪਊਗਾ। ਫਿਰ ਤੂੰ ਇੱਕ ਹੀਰੋ ਬਣ ਕੇ ਆਇਆ ਕਰੇਗਾ ਇੱਥੇ। ਜੇ ਤੁਹਾਨੂੰ ਪੁਲਿਸ ਛੱਡ ਕੇ ਗਈ ਹੈ ਇੱਥੇ, ਤੁਹਾਨੂੰ ਇੱਕ ਨਵਾਂ ਜੀਵਨ ਦਾਨ ਦੇਣ ਜਾ ਰਹੇ ਹਾਂ ਅਸੀਂ। ਤੁਸੀਂ ਤੁਹਾਡਾ ਜਿਹੜਾ ਵਿਹਾਰ ਸਟਾਫ ਦੇ ਨਾਲ ਬਹੁਤ ਅੱਛਾ, ਨਿਮਰਤਾ ਹੈਗੀ ਆ, ਕੋਈ ਨਾ ਮਾੜਾ ਕੰਮ ਕਰਦੇ ਆ ਨਾ ਵਾਧੂ ਕਿਸੇ ਨੂੰ ਬੋਲਦੇ ਆ, ਜੀ ਕਹਿੰਦੇ ਆ, ਜੀ ਕਹਾਉਂਦੇ ਆ। ਉਹ ਹੌਲੀ ਹੌਲੀ ਉੱਥੋਂ ਬਾਹਰ ਜਾਈ ਜਾਣਗੇ, ਜਾਈ ਜਾਣਗੇ, ਜਾਈ ਜਾਣਗੇ। ਜਿਹੜਾ ਬੰਦਾ ਇੱਥੋਂ ਭੱਜਣ ਦੀ ਕੋਸ਼ਿਸ਼ ਕਰੇਗਾ, ਪਹਿਲਾਂ ਭੱਜੇ ਸੀ, ਫੜ ਲਏ ਸਾਰੇ ਅਸੀਂ ਜੀ, ਉਹ ਮੁੜ ਕੇ ਇੱਥੇ ਨਹੀਂ ਆਉਣਗੇ, ਫਿਰ ਜੇਲ੍ਹ 'ਚ ਜਾਣਗੇ, ਕੁੱਟ ਖਾਣਗੇ ਜੀ, ਉਹ ਹੱਡੀਆਂ ਤੜਵਾਉਣਗੇ ਆਪਣੀਆਂ, ਉਹ ਉੱਥੇ ਜਾਣਗੇ। ਅਲਟੀਮੇਟਲੀ ਜਿਹੜਾ ਨਹੀਂ ਸੁਧਰੇਗਾ ਉਹ ਫਿਰ ਸੇਵਾ 'ਚ ਜਾਊਗਾ ਜਾਂ ਪੰਜਾਬ ਤੋਂ ਬਾਹਰ ਜਾਊਗਾ ਜੀ। ਠੀਕ ਹੈ ਜੀ, ਇਹ ਬੜੇ ਦੋ ਰਸਤੇ ਆ ਤੁਹਾਡੇ ਕੋਲੇ, ਕਿਹੜਾ ਰਸਤਾ ਹੈ ਫੈਸਲਾ ਤੁਸੀਂ ਕਰਨਾ। ਦੱਸੋ ਕਿਹੜਾ ਕੰਮ ਸਿੱਖਣਾ, ਪਲੰਬਰ ਬਣਨਾ, ਇਲੈਕਟ੍ਰੀਸ਼ੀਅਨ ਬਣਨਾ, ਉਹ ਕੰਮ ਸਿੱਖ ਲਓ, ਠੀਕ ਹੈ ਜੀ। ਇੱਥੋਂ ਕੰਮ ਸਿੱਖ ਕੇ ਜਾਓ। ਜਿਹੜਾ ਬੰਦਾ ਇੱਥੇ ਰਹਿ ਕੇ ਯੋਗਾ ਕਰੇਗਾ, ਗੋਲੀਆਂ ਛੱਡੇਗਾ, ਬਾਹਰ ਆਪਣਾ ਕੰਮ ਕਰੇਗਾ, ਸਫਾਈ ਰੱਖੇਗਾ, ਸਬਜ਼ੀਆਂ ਬੀਜੇਗਾ, ਪਲੰਬਰ ਦਾ ਕੰਮ ਸਿੱਖੇਗਾ, ਇਲੈਕਟ੍ਰੀਸ਼ੀਅਨ ਦਾ ਕੰਮ ਸਿੱਖੇਗਾ। ਤੁਸੀਂ ਨਹੀਂ ਵੀ ਕਰਨਾ ਇਹ ਕੰਮ, ਤੁਹਾਨੂੰ ਘਰ ਵਿੱਚ ਤਾਂ ਲੋੜ ਪੈ ਜਾਂਦੀ ਹੈ ਨਾ, ਕਰੰਟ ਨਹੀਂ ਲੱਗੇਗਾ ਕਦੇ ਜ਼ਿੰਦਗੀ 'ਚ। ਤਿੰਨ ਚਾਰ ਕੰਮ ਮੋਟੇ ਮੋਟੇ ਸਿੱਖ ਲਏਗਾ। ਜਦੋਂ ਉਹਨੇ ਸਾਰਾ ਕੁਝ ਸਿੱਖ ਲਿਆ, ਗੋਲੀਆਂ ਛੱਡਤੀਆਂ, ਕੰਮ ਸਿੱਖ ਲਿਆ, ਸਾਡੇ ਵੱਲੋਂ ਫ੍ਰੀ ਹੈ ਜੀ ਉਹ। ਅਸੀਂ ਕੋਰਟ 'ਚ ਜਾ ਕੇ ਤੁਹਾਡਾ ਕੇਸ ਅਸੀਂ ਲੜਾਂਗੇ ਜੀ ਵੀ ਇਹ ਬੰਦਾ ਸੁਧਰ ਗਿਆ ਜੀ, ਉਹਨੂੰ ਇੱਕ ਮੌਕਾ ਦਿਆਂਗੇ ਉਹਨੂੰ। ਲੇਕਿਨ ਜੇ ਮੁੜ ਕੇ ਉਹ ਪੁੱਠਾ ਕੰਮ ਕਰੇਗਾ ਫਿਰ ਉਹਨੂੰ ਬਖਸ਼ਿਆ ਨਹੀਂ ਜਾਊਗਾ।